ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਅੱਜ ਆਪਾਂ ਦਰਸ਼ਨ ਕਰਨ ਚੱਲਦੇ ਹਾਂ ਅੰਮ੍ਰਿਤਸਰ ਸਿਫਤੀ ਦਾ ਘਰ। ਰਸਤੇ ਵਿੱਚ ਇਹ ਜੋ ਸੋਹਣੀ ਇਮਾਰਤ ਤੁਸੀਂ ਵੇਖ ਰਹੇ ਹੋ, ਇਸ ਨੂੰ ਅੰਮ੍ਰਿਤਸਰ ਦੀ ਇਤਿਹਾਸਿਕ ਵਿਰਾਸਤ ਹੋਣ ਦਾ ਮਾਣ ਹਾਸਲ ਹੈ, ਜੋ ਕਿ ਖਾਲਸਾ ਕਾਲਜ ਦੇ ਨਾਮ ਨਾਲ ਮਸ਼ਹੂਰ ਹੈ। ਇਸ ਨੂੰ ਗੁਰਦਾਸਪੁਰ ਨਾਲ ਸੰਬੰਧਿਤ ਸੰਸਾਰ ਪ੍ਰਸਿੱਧ ਆਰਕੀਟੈਕਟ ਰਾਮ ਸਿੰਘ ਨੇ ਡਿਜ਼ਾਈਨ ਕੀਤਾ ਸੀ। ਇਹ ਇਮਾਰਤ ਬਹੁਤ ਸੋਹਣੀ ਨਜ਼ਰ ਆਉਂਦੀ ਹੈ ਤੇ ਇੱਥੋਂ ਦਾ ਵਾਤਾਵਰਨ ਵੀ ਬੜਾ ਸ਼ਾਂਤਮਈ ਨਜ਼ਰ ਆਉਂਦਾ ਹੈ। ਦਿਲ ਖੁਸ਼ ਹੋ ਜਾਂਦਾ ਹੈ ਇਸ ਇਮਾਰਤ ਨੂੰ ਵੇਖ ਕੇ। ਇਸ ਤੋਂ ਅੱਗੇ ਅਸੀਂ ਬਾਜ਼ਾਰ ਵਿੱਚੋਂ ਲੰਘਦੇ ਹੋਏ ਉੱਚੀਆਂ ਉੱਚੀਆਂ ਇਮਾਰਤਾਂ ਨੂੰ ਵੇਖ ਰਹੇ ਸੀ ਤੇ ਪਿੰਡ ਦੀਆਂ ਯਾਦਾਂ ਵਿੱਚ ਗਵਾਚ ਗਏ ਕਿ ਪਿੰਡ ਮਾਹੌਲ ਕਿੰਨਾ ਸ਼ਾਂਤਮਈ ਹੁੰਦਾ ਸੀ ਤੇ ਸ਼ਹਿਰ ਦੀ ਲਾਈਫ ਕਿੰਨੀ ਬਿਜ਼ੀ ਆ, ਕਿੰਨੀ ਭੱਜ ਦੌੜ ਵਾਲੀ ਲਾਈਫ ਆ। ਇਸ ਤਰ੍ਹਾਂ ਹੀ ਗੱਲਾਂ ਕਰਦੇ ਕਰਦੇ ਪਤਾ ਹੀ ਨਹੀਂ ਲੱਗਾ ਕਦੋਂ ਅਸੀਂ ਭੰਡਾਰੀ ਪੁਲ ਦੇ ਨੇੜੇ ਪਹੁੰਚ ਗਏ। ਜਦੋਂ ਅਸੀਂ ਭੰਡਾਰੀ ਪੁਲ ਨੂੰ ਕ੍ਰੋਸ ਕਰਨ ਲੱਗੇ ਤਾਂ ਮੇਰੇ ਹਸਬੈਂਡ ਨੇ ਦੱਸਿਆ ਕਿ ਇਸ ਪੁਲ ਬਾਰੇ ਆਖਿਆ ਜਾਂਦਾ ਹੈ ਕਿ ਇੱਥੋਂ ਹੀ ਉੱਨੀ ਸੌ ਚੁਰਾਸੀ ਦੇ ਦੁਖਾਂਤ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਟੈਂਕਾਂ ਨਾਲ ਬੰਬਾਰੀ ਕੀਤੀ ਗਈ ਸੀ। ਇਸ ਤੋਂ ਅੱਗੇ ਅਸੀਂ ਹਾਲਗੇਟ ਦੇ ਬਾਜ਼ਾਰ ਵਿੱਚੋਂ ਲੰਘਦੇ ਹੋਏ ਵਿਰਾਸਤੀ ਕੰਪਲੈਕਸ, ਗਲਿਆਰਾ, ਮਹਾਰਾਜਾ ਰਣਜੀਤ ਸਿੰਘ ਜੀ ਦੇ ਇਤਿਹਾਸਿਕ ਬੁੱਤ ਤੇ ਹੋਰ ਕਈ ਚੀਜ਼ਾਂ ਨੂੰ ਵੇਖਦੇ ਹੋਏ ਅੱਗੇ ਵਧ ਰਹੇ ਸੀ। ਇਹਨਾਂ ਸਭ ਚੀਜ਼ਾਂ ਨੂੰ ਵੇਖ ਕੇ ਬੜਾ ਸਕੂਨ ਮਿਲ ਰਿਹਾ ਸੀ। ਸਾਰੀਆਂ ਇਮਾਰਤਾਂ ਦੇ ਇੱਕੋ ਜਿਹੇ ਰੰਗ ਸਨ ਤੇ ਸਾਰੇ ਲੋਕਾਂ ਦੇ ਚਿਹਰੇ ਤੇ ਜਿਵੇਂ ਸਕੂਨ ਸੀ। ਸਕੂਨ ਹੋਵੇ ਵੀ ਕਿਉਂ ਨਾ, ਗੁਰੂ ਘਰ ਜੋ ਜਾ ਰਹੇ ਸਨ। ਇੱਥੇ ਸਾਨੂੰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਦਰਸ਼ਨ ਹੋਏ। ਛੋਟੇ-ਛੋਟੇ ਬੱਚੇ ਵੀ ਭੱਜਦੇ ਜਾ ਰਹੇ ਸਨ। ਸਾਹਮਣੇ ਹੀ ਸਾਨੂੰ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ ਨਜ਼ਰ ਆਇਆ। ਇੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਫੋਟੋਆਂ ਖਿਚਵਾ ਰਹੇ ਸਨ। ਛੋਟੇ-ਛੋਟੇ ਬੱਚਿਆਂ ਵਿੱਚ ਵੀ ਫੋਟੋਆਂ ਖਿਚਵਾਉਣ ਦਾ ਉਤਸ਼ਾਹ ਵੇਖਣ ਵਾਲਾ ਸੀ। ਬੱਚੇ ਬੜੇ ਗੌਰ ਨਾਲ ਬੁੱਤ ਵੱਲ ਵੇਖ ਰਹੇ ਸਨ। ਅਸੀਂ ਵੀ ਕੋਲ ਖਲੋ ਕੇ ਉਸ ਬੁੱਤ ਨੂੰ ਵੇਖਣ ਲੱਗੇ। ਬੱਚੇ ਆਪਣੇ ਮਾਂ-ਬਾਪ ਤੋਂ ਪੁੱਛ ਰਹੇ ਸਨ ਕਿ ਇਹ ਕੌਣ ਨੇ, ਤਾਂ ਉਹਨਾਂ ਦੇ ਮਾਂ-ਪਿਓ ਬੜੇ ਮਾਣ ਨਾਲ ਦੱਸ ਰਹੇ ਸਨ ਕਿ ਇਹ ਸਾਡੇ ਮਹਾਰਾਜਾ ਰਣਜੀਤ ਸਿੰਘ ਜੀ ਹਨ। ਅਸੀਂ ਵੀ ਉਹਨਾਂ ਵੱਲ ਬੜੇ ਗੌਰ ਨਾਲ ਵੇਖਿਆ। ਇੱਥੇ ਵੀ ਬਹੁਤ ਜ਼ਿਆਦਾ ਸੰਗਤ ਸੀ। ਨਾਲ ਹੀ ਇੱਥੇ ਬਾਜ਼ਾਰ ਸ਼ੁਰੂ ਹੋ ਜਾਂਦਾ ਹੈ ਤੇ ਸਾਹਮਣੇ ਸਾਨੂੰ ਜਲਿਆਂ ਵਾਲੇ ਬਾਗ ਦਾ ਗੇਟ ਵੀ ਨਜ਼ਰ ਆਇਆ।
ਉੱਥੇ ਵੀ ਬਹੁਤ ਜ਼ਿਆਦਾ ਸੰਗਤ ਸੀ। ਬਾਜ਼ਾਰ ਦੇ ਵਿੱਚ ਪੰਜਾਬੀ ਜੁੱਤੀਆਂ ਅਤੇ ਹੋਰ ਕਈ ਸਮਾਨ ਸੀ ਅਤੇ ਦੁਕਾਨਦਾਰ ਆਵਾਜ਼ਾਂ ਮਾਰ ਰਹੇ ਸੀ। ਨਾ ਚਾਹੁੰਦੇ ਹੋਏ ਵੀ ਮੇਰਾ ਧਿਆਨ ਉਹਨਾਂ ਵੱਲ ਜਾ ਰਿਹਾ ਸੀ ਕਿ ਮੈਂ ਵੀ ਕੁਛ ਨਾ ਕੁਛ ਖਰੀਦ ਹੀ ਲਵਾਂ, ਪਰ ਫਿਰ ਮੈਂ ਆਪਣੀਆਂ ਭਾਵਨਾਵਾਂ ਨੂੰ ਕੰਟਰੋਲ ਕੀਤਾ। ਮੈਂ ਕਿਹਾ ਵੀ ਜਿਹੜਾ ਆਪਾਂ ਕੰਮ ਪਹਿਲਾਂ ਕਰਨਾ ਆ ਉਹ ਕਰੀਏ, ਕਿਉਂਕਿ ਮੈਂ ਤਾਂ ਗੁਰੂ ਘਰ ਜਾਣਾ ਸੀ। ਇਸ ਤਰ੍ਹਾਂ ਹੀ ਗੱਲਾਂ ਕਰਦੇ ਕਰਦੇ ਮੇਰੇ ਹਸਬੈਂਡ ਵੀ ਹੱਸਣ ਲੱਗ ਗਏ ਕਿ ਅੱਜ ਤਾਂ ਤੇਰੇ ਲਈ ਬਹੁਤ ਔਖਾ ਕੰਮ ਆ, ਕਿਉਂਕਿ ਬਾਜ਼ਾਰ ਵਿੱਚੋਂ ਤੂੰ ਕਦੇ ਖਾਲੀ ਤਾਂ ਜਾਂਦੀ ਨਹੀਂ। ਮੈਂ ਕਿਹਾ ਨਹੀਂ, ਅੱਜ ਤਾਂ ਮੈਂ ਸਿਰਫ ਗੁਰੂ ਜੀ ਦੇ ਦਰਸ਼ਨਾਂ ਲਈ ਆਈ ਹਾਂ ਅਤੇ ਮੈਂ ਵਾਹਿਗੁਰੂ ਜੀ ਨੂੰ ਹੀ ਮਿਲ ਕੇ ਜਾਣਾ ਆ, ਸਮਾਨ ਮੈਂ ਫਿਰ ਕਿਸੇ ਦਿਨ ਲੈ ਲੂੰ। ਗੱਲਾਂ ਕਰਦੇ ਕਰਦੇ ਪਤਾ ਹੀ ਨਹੀਂ ਲੱਗਾ ਕਦੋਂ ਅਸੀਂ ਗੁਰਦੁਆਰਾ ਸਾਹਿਬ ਨੇੜੇ ਪਹੁੰਚ ਗਏ। ਗੁਰਦੁਆਰਾ ਸਾਹਿਬ ਦੇ ਨੇੜੇ ਜਾ ਕੇ ਅਸੀਂ ਜੋੜਾ ਘਰ ਵਿੱਚ ਆਪਣੀਆਂ ਜੁੱਤੀਆਂ ਜਮ੍ਹਾਂ ਕਰਵਾ ਕੇ ਉੱਥੋਂ ਹੱਥ ਧੋ ਕੇ ਗੁਰਦੁਆਰਾ ਸਾਹਿਬ ਦੀ ਦਰਸ਼ਨੀ ਡਿਉਢੀ ਕੋਲ ਚਲੇ ਗਏ। ਦਰਸ਼ਨੀ ਡਿਉਢੀ ਵਿੱਚ ਖਲੋ ਕੇ ਸਾਨੂੰ ਸਾਹਮਣੇ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਹੋਏ। ਇੱਥੋਂ ਦਾ ਅਲੌਕਿਕ ਨਜ਼ਾਰਾ ਵੇਖ ਕੇ ਮਨ ਨੂੰ ਬੜਾ ਸਕੂਨ ਮਿਲਿਆ। ਅੱਜ ਐਤਵਾਰ ਹੋਣ ਕਰਕੇ ਇੱਥੇ ਗੁਰੂ ਸਾਹਿਬਾਨ ਦੇ ਦਰਸ਼ਨਾਂ ਲਈ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਹੋਈ ਸੀ। ਤਿੱਖੀ ਧੁੱਪ, ਪਰ ਨਾਲ ਹੀ ਵਗ ਰਹੀ ਠੰਡੀ ਠੰਡੀ ਹਵਾ, ਇਸ ਕਰਕੇ ਸ਼੍ਰੀ ਹਰਿਮੰਦਰ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਦ੍ਰਿਸ਼ ਮਨ ਨੂੰ ਬੜਾ ਆਨੰਦਿਤ ਕਰ ਰਿਹਾ ਸੀ। ਇਸ ਤੋਂ ਬਾਅਦ ਅਸੀਂ ਦੇਗ ਕਰਵਾਈ ਅਤੇ ਗੁਰੂ ਸਾਹਿਬਾਨ ਦੇ ਦਰਸ਼ਨਾਂ ਲਈ ਲਾਈਨ ਵਿੱਚ ਲੱਗ ਗਏ। ਸਾਰੀ ਸੰਗਤ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੀ ਸੀ ਤੇ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਚੱਲ ਰਿਹਾ ਰਸ ਭਿੰਨਾ ਕੀਰਤਨ ਮਨ ਨੂੰ ਸ਼ਾਂਤੀ ਦੇਣ ਵਾਲਾ ਸੀ। ਸਾਨੂੰ ਦਰਸ਼ਨ ਕਰਨ ਲਈ ਲਗਭਗ ਢਾਈ ਤੋਂ ਤਿੰਨ ਘੰਟੇ ਲੱਗ ਗਏ, ਜਿਸ ਦੌਰਾਨ ਅਸੀਂ ਗੁਰਬਾਣੀ ਦਾ ਪਾਠ ਕੀਤਾ। ਫਿਰ ਅਸੀਂ ਪਰਿਕਰਮਾ ਵਿੱਚੋਂ ਦੀ ਹੁੰਦੇ ਹੋਏ ਲੰਗਰ ਪ੍ਰਸ਼ਾਦਾ ਛਕਣ ਲਈ ਲੰਗਰ ਹਾਲ ਵੱਲ ਚੱਲ ਪਏ। ਉੱਥੇ ਲੰਗਰ ਪ੍ਰਸ਼ਾਦਾ ਛਕ ਕੇ ਅਸੀਂ ਕੁਝ ਦੇਰ ਫੇਰ ਬੈਠ ਗਏ, ਆਰਾਮ ਨਾਲ ਕੀਰਤਨ ਸੁਣਿਆ ਅਤੇ ਉਸ ਤੋਂ ਬਾਅਦ ਅਸੀਂ ਘਰ ਲਈ ਰਵਾਨਾ ਹੋ ਗਏ। ਰਸਤੇ ਵਿੱਚ ਆਉਂਦਿਆਂ ਵੀ ਸਾਡੇ ਮਨ ਦੇ ਵਿੱਚ ਇਹੀ ਗੱਲਾਂ ਸਨ ਕਿ Dhan Guru Ramdas ji, ਜਿਨ੍ਹਾਂ ਦੀ ਨਗਰੀ ਦੇ ਵਿੱਚ ਦਿਲ ਨੂੰ ਇੰਨਾ ਸਕੂਨ ਮਿਲਦਾ ਹੈ ਕਿ ਬੰਦਾ ਕੁਝ ਪਲ ਲਈ ਸਾਰੀਆਂ ਟੈਨਸ਼ਨਾਂ ਭੁੱਲ ਜਾਂਦਾ ਹੈ। ਕਹਿੰਦੇ ਨੇ ਕਿ ਕਿਸੇ ਅੱਗੇ ਰੋਣ ਨਾਲੋਂ ਜੇ ਆਪਾਂ ਗੁਰੂ ਘਰ ਜਾ ਕੇ ਆਪਣਾ ਮਨ ਹੌਲਾ ਕਰ ਲਈਏ ਨਾ, ਤਾਂ ਉੱਥੇ ਕੋਈ ਆਪਣਾ ਮਜ਼ਾਕ ਨਹੀਂ ਉਡਾਉਂਦਾ।
ਜਦੋਂ ਵੀ ਕਿਤੇ ਤੁਹਾਨੂੰ ਲੱਗੇ ਕਿ ਤੁਹਾਨੂੰ ਟੈਨਸ਼ਨ ਹੈ ਜਾਂ ਕੋਈ ਨਹੀਂ ਸੁਣਦਾ, ਤਾਂ ਕਿਸੇ ਵੀ ਗੁਰੂ ਘਰ ਜਾ ਕੇ ਆਪਣਾ ਮਨ ਹੌਲਾ ਕਰ ਲਿਓ। ਦਿਲ ਨੂੰ ਬੜਾ ਸਕੂਨ ਮਿਲੇਗਾ, ਜਿਵੇਂ ਤੁਸੀਂ ਆਪਣੀਆਂ ਸਾਰੀਆਂ ਟੈਨਸ਼ਨਾਂ ਦਾ ਬੋਝ ਗੁਰੂ ਸਾਹਿਬਾਨ ਅੱਗੇ ਰੱਖ ਆਏ ਹੋ ਵੀ ਹੁਣ ਉਹ ਆਪ ਹੀ ਸਾਂਭ ਲੈਣਗੇ, ਸਾਡੀ ਸਾਰੀ ਚਿੰਤਾ ਖਤਮ। ਤੇ ਹੁੰਦਾ ਵੀ ਇੱਦਾਂ ਹੀ ਹੈ, ਵਾਹਿਗੁਰੂ ਜੀ ਆਪੇ ਸਾਰੀਆਂ ਮੁਸ਼ਕਲਾਂ ਦੂਰ ਕਰ ਦਿੰਦੇ ਨੇ। ਮੈਂ ਤਾਂ ਅਕਸਰ ਇੱਦਾਂ ਹੀ ਕਰਦੀ ਹਾਂ, ਜਦੋਂ ਵੀ ਮੇਰਾ ਦਿਲ ਕਰਦਾ ਹੈ ਮੈਂ ਗੁਰਦੁਆਰਾ ਸਾਹਿਬ ਜਾਂਦੀ ਹਾਂ, ਆਪਣੀਆਂ ਸਾਰੀਆਂ ਦਿਲ ਦੀਆਂ ਗੱਲਾਂ ਵਾਹਿਗੁਰੂ ਜੀ ਨਾਲ ਕਰ ਆਉਂਦੀ ਹਾਂ ਅਤੇ ਵਾਹਿਗੁਰੂ ਜੀ ਆਪੇ ਹੀ ਕੋਈ ਨਾ ਕੋਈ ਹੱਲ ਲੱਭ ਲੈਂਦੇ ਆ। ਅਤੇ ਤੁਸੀਂ ਵੀ ਇੱਦਾਂ ਹੀ ਕਰਿਆ ਕਰੋ। ਲੋਕਾਂ ਅੱਗੇ ਰੋਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹ ਸਿਰਫ ਮਜ਼ਾਕ ਉਡਾਉਂਦੇ ਨੇ। ਵਾਹਿਗੁਰੂ ਜੀ ਕਦੇ ਕਿਸੇ ਦਾ ਮਜ਼ਾਕ ਨਹੀਂ ਉਡਾਉਂਦੇ। ਅਤੇ ਜਦੋਂ ਵਾਹਿਗੁਰੂ ਜੀ ਬਾਂਹ ਫੜ ਲੈਂਦੇ ਆ ਨਾ, ਉਦੋਂ ਫਿਰ ਤੁਹਾਡਾ ਕੋਈ ਨੁਕਸਾਨ ਕਰ ਹੀ ਨਹੀਂ ਸਕਦਾ। ਤੁਹਾਨੂੰ ਮੇਰੀ ਅੱਜ ਦੀ ਇਹ ਛੋਟੀ ਜਿਹੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। Thank you.